ਪਿਛਲੇ ਦਿਨੀਂ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਅੱਤਵਾਦੀਆਂ ਵੱਲੋਂ ਨਾਂ ਤੇ ਜਾਤ ਪੁੱਛੇ ਜਾਣ ਤੋਂ ਬਾਅਦ ਜਿਹੜਾ ਘਿਨਾਉਣਾ ਅਪਰਾਧ ਕੀਤਾ ਅਤੇ ਚੁਣ-ਚੁਣ ਕੇ ਗੋਲੀਆਂ ਮਾਰੀਆਂ ਗਈਆਂ, ਜਿਸ ਦੇ ਵਿੱਚ ਲਗਭਗ 28 ਤੋਂ 29 ਸੈਲਾਨੀ ਸ਼ਹੀਦ ਹੋ ਗਏ ਅਤੇ ਕਈ ਜ਼ਖਮੀ ਹੋ ਗਏ। ਇਸ ਘਟਨਾ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲੋਂ ਮੰਗ ਕੀਤੀ ਜਾ ਰਹੀ ਹੈ ਕਿ PAKISTAN ਦਾ ਸਫਾਇਆ ਕੀਤਾ ਜਾਵੇ। ਸਾਰੇ ਦੇਸ਼ ਵਿੱਚ ਸੋਗ ਦੀ ਲਹਿਰ ਹੈ ਅਤੇ ਆਮ ਲੋਕਾਂ ਨੂੰ ਉਮੀਦ ਹੈ ਕਿ ਮੋਦੀ ਜੀ ਕੁਝ ਨਿਸ਼ਚਿਤ ਕਰਨਗੇ। ਸਾਰੇ ਦੇਸ਼ ਵਿੱਚ ਜਿੱਥੇ ਗੁੱਸਾ ਸੱਤਵੇਂ ਆਸਮਾਨ ਉੱਤੇ ਹੈ, ਉੱਥੇ ਹੀ ਕੈਂਡਲ ਮਾਰਚ ਵੀ ਜਗ੍ਹਾ ਜਗ੍ਹਾ ਤੇ ਕੀਤੇ ਜਾ ਰਹੇ ਨੇ। ਉੱਥੇ ਹੀ ਮੋਗਾ ਦੇ ਵਿੱਚ ਵੀ congress ਵਰਕਰਾਂ ਵੱਲੋਂ ਸੋਨੂ ਸੂਦ ਦੀ ਭੈਣ ਮਾਲਵਿਕਾ ਸੂਦ, ਜੋ ਕਿ ਹਲਕਾ ਇੰਚਾਰਜ ਹੈ, ਉਸ ਦੀ ਅਗਵਾਈ ਦੇ ਹੇਠ ਰੋਸ ਮਾਰਚ ਤੇ ਕੈਂਡਲ ਮਾਰਚ ਕੀਤਾ ਗਿਆ। ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਕੋਲੋਂ ਅਪੀਲ ਕੀਤੀ ਹੈ ਕਿ ਇਸ ਵਾਰੀ PAKISTAN ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਜਾਵੇ। ਇਸ ਮੌਕੇ ਹਰ ਜ਼ੁਬਾਨ ਉੱਤੇ PAKISTAN ਮੁਰਦਾਬਾਦ ਦੀ ਆਵਾਜ਼ ਗੂੰਜ ਰਹੀ ਸੀ, ਜੋ ਕਿ ਭੀੜ ਅਤੇ ਦੇਸ਼ ਵਾਸੀਆਂ ਦੇ ਗੁੱਸੇ ਨੂੰ ਦਰਸਾ ਰਹੀ ਸੀ।
ਬਿਲਕੁਲ ਬਹੁਤ ਹੀ ਦੁਖਦਾਈ ਗੱਲ ਹੈ। ਕਿੱਥੇ ਉਹ ਪਰਿਵਾਰ ਆਪਣੀ ਜ਼ਿੰਦਗੀ ਦੇ ਹਸੀਨ ਪਲ ਆਪਣੀ ਪਰਿਵਾਰ ਦੇ ਨਾਲ ਬਤੀਤ ਕਰਨ ਗਿਆ ਸੀ, ਲੇਕਿਨ ਜਿਹੜੇ ਟੈਰਰਿਸਟ ਹੈ ਉਹਨਾਂ ਨੇ ਇਹ ਨਹੀਂ ਪੁੱਛਿਆ। ਉਹਨਾਂ ਨੇ ਸਿੰਪਲ ਇਹ ਪੁੱਛਿਆ ਕਿ ਤੁਸੀਂ ਹਿੰਦੂ ਹੋ, ਮੁਸਲਿਮ ਹੋ, ਸਿੱਖ ਹੋ ਕਿ ਈਸਾਈ ਹੋ? ਉਹਨਾਂ ਨੇ ਕਿਹਾ ਹਿੰਦੂ ਹੈ ਔਰ ਉਹਨਾਂ ਨੇ ਗੋਲੀ ਇੱਕ ਨਹੀਂ, ਤਿੰਨ ਤਿੰਨ, ਚਾਰ ਚਾਰ ਇੱਕ ਸਰੀਰ ਦੇ ਵਿੱਚ ਲਾਈਆਂ। ਇੱਕ ਮਾਂ ਨੇ ਕਿਹਾ, ਇੱਕ ਔਰਤ ਨੇ ਆਪਣੇ ਘਰ ਵਾਲੇ ਬਾਰੇ ਕਿਹਾ ਕਿ ਵੀ ਮੇਰਾ 3 ਸਾਲ ਦਾ ਬੱਚਾ, ਤੁਸੀਂ ਇਹਨੂੰ ਨਾ ਮਾਰੋ। ਉਹਨਾਂ ਨੇ ਕਿਹਾ ਕਿ ਇਹਨੂੰ ਮਾਰਨਾ ਹੈ, ਅਸੀਂ ਉਹਨੂੰ ਮਾਰ ਦਿੱਤਾ। ਉਹਨਾਂ ਨੇ, ਟੈਰਰਿਸਟ ਨੇ ਇਹ ਨਹੀਂ ਦੇਖਿਆ ਕਿ ਇਹ ਜਿਹੜਾ ਲੜਕਾ ਹੈ, ਇਹਦਾ ਵਿਆਹ 4 ਦਿਨ ਪਹਿਲਾਂ ਹੋਇਆ ਹੈ। ਉਹਦੀ ਵਹੁਟੀ ਜਿਹਦੇ ਹੱਥ 'ਚ ਲਾਲ ਚੂੜਾ ਪਾਇਆ ਹੈ, ਜਿਹੜੀ ਜ਼ਿੰਦਗੀ ਦੀ ਹਜੇ ਸ਼ੁਰੂਆਤ ਕਰਨ ਵਾਲੀ ਸੀ, ਉਹਨਾਂ ਨੇ ਬਹੁਤ ਹੀ ਮਿੰਟ ਲਾਇਆ, ਉਹਨੂੰ ਗੋਲੀਆਂ ਛੱਲੀ ਕਰਤਾ ਉਹਦਾ ਸਰੀਰ। ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜੇ ਟੈਰਰਿਸਟ ਹੈ, ਇਹਨਾਂ ਦੇ ਅਗੇਂਸਟ ਸਰਕਾਰ ਨੂੰ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਸੁਣਾਉਣੀ ਚਾਹੀਦੀ ਹੈ, ਇਹਨਾਂ ਨੂੰ ਫੜਨਾ ਚਾਹੀਦਾ ਹੈ, ਕਿਉਂਕਿ ਜਿਹੜੀਆਂ ਜਾਨਾਂ ਹੈ ਉਹ ਆਪਾਂ ਜਾਨਾਂ ਤਾਂ ਨਹੀਂ ਲੈ ਕੇ ਆ ਸਕਦੇ, ਲੇਕਿਨ ਅੱਗੇ ਤੋਂ ਇਸ ਤਰ੍ਹਾਂ ਦੇ ਜਿਹੜੇ ਗੁਨਾਹ ਹੈ ਕੋਈ ਨਾ ਕਰ ਸਕੇ। ਕੀ ਕੋਈ ਹਿੰਦੂ ਔਰ ਮੁਸਲਿਮ ਅਲੱਗ ਹੈ? ਕੀ ਜਦ ਆਪਾਂ ਖੂਨ ਕਿਸੇ ਦਾ ਕੱਢਦੇ ਹਾਂ, ਉਹ 'ਚ ਲਿਖਿਆ ਹੁੰਦਾ ਕਿ ਇਹ ਹਿੰਦੂ ਦਾ ਖੂਨ ਹੈ ਜਾਂ ਮੁਸਲਿਮ ਦਾ ਖੂਨ ਹੈ? ਫਿਰ ਕਿਉਂ ਇਹ ਭੇਦਭਾਵ, ਕਿਉਂ ਇਹ ਜਾਨਾਂ ਕਿਉਂ ਜਾ ਰਹੀਆਂ?
ਮੈਡਮ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਜਿੱਥੇ
ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਲਾਸਟ ਈਅਰ ਮੈਂ ਵੀ ਇਸ ਜਗ੍ਹਾ ਤੇ ਗਈ ਸੀਗੀ। ਜਦ ਇਸ ਜਗ੍ਹਾ ਤੇ ਜਾਣਾ ਹੈ, ਤੁਹਾਨੂੰ ਘੋੜੇ ਦੇ ਥਰੂ 1 ਘੰਟਾ ਲੱਗਦਾ ਹੈ, ਬਹੁਤ ਸਟੀਪ ਰਸਤਾ ਹੈ ਜਦ ਤੁਸੀਂ ਜਾਂਦੇ ਹੋ। ਲੇਕਿਨ ਉੱਥੇ ਜਿਹੜਾ ਮੇਨ ਏਰੀਆ ਹੈ, ਜਿਹੜੇ ਇਹਨਾਂ ਨੇ ਚਾਰ ਪੰਜ ਸਪੌਟਸ ਬਣਾਏ ਹੋਏ ਹੈ, ਉਸ ਜਗ੍ਹਾ ਤੇ ਸਿਕਿਉਰਿਟੀ ਹੈ ਜਿਹੜੀ ਬਿਲਕੁਲ ਨਾ ਦੇ ਬਰਾਬਰ ਹੈ, ਹੈ ਹੀ ਨਹੀਂ ਹੈ। ਜਿਹੜਾ ਇਹਨਾਂ ਦਾ ਬੇਸ ਕੈਂਪ ਹੈ, ਉਹ 1.5 ਘੰਟਾ ਨੀਵਾਂ ਹੈ ਔਰ ਉੱਥੇ ਆਮ ਬੰਦਾ ਜਿਹੜਾ ਚੱਲ ਕੇ ਨਹੀਂ ਜਾ ਸਕਦਾ, ਘੋੜਿਆਂ ਦੇ ਥਰੂ ਹੀ ਜਾਓਗੇ। ਇਹ ਜਿਹੜਾ ਹੁਣ ਹਮਲਾ ਹੋਇਆ ਹੈ, ਇਹ ਪੂਰਾ ਪਲਾਨ ਸੀਗਾ। ਉਹਨਾਂ ਨੂੰ ਪਤਾ ਸੀ ਕਿ ਇੱਥੇ ਸਿਕਿਉਰਿਟੀ ਨਹੀਂ ਹੈਗੀ ਔਰ ਜੇ ਬੇਸ ਕੈਂਪ ਤੋਂ ਮਿਲਟਰੀ ਆਂਦੀ ਵੀ ਹੈ, ਉਹਨਾਂ ਨੂੰ ਸਮੇਂ ਲੱਗੂਗਾ। ਇਸੇ ਲਈ ਉਹਨਾਂ ਨੇ ਟਾਰਗੇਟ ਕੀਤਾ ਜਿੰਨੇ ਵੀ ਉੱਥੇ ਵਿਜ਼ਟਰ ਆਏ ਸੀ ਔਰ ਉਹਨਾਂ ਨੂੰ ਉਸੇ ਵੇਲੇ ਮਾਰਿਆ। ਔਰ ਮੈਂ ਬਹੁਤ ਹੀ ਦੁਖਦਾਈ, ਮੈਂ ਦਿਲੋਂ ਮੇਰਾ ਰੋ ਰਿਹਾ, ਮੈਂ ਇੰਨੇ ਲੋਕ ਆਏ ਹੈ, ਇਹ ਉਹਨਾਂ ਦੇ ਕੋਈ ਰਿਸ਼ਤੇਦਾਰ ਨਹੀਂ ਹੈ, ਲੇਕਿਨ ਇਹਨਾਂ ਨੂੰ ਦਿਲੋਂ ਦੁੱਖ ਹੈ ਕਿ ਕਿਉਂ ਉਹ ਬੇਗੁਨਾਹ ਜਾਨਾਂ ਗਈਆਂ। ਇਹ ਕਿਉਂ ਹੋ ਰਿਹਾ ਹੈ? ਇਹ ਕਿਉਂ ਹੋ ਰਿਹਾ ਹੈ? ਸਰਕਾਰਾਂ ਕਿਉਂ ਨਹੀਂ ਕੁਝ ਕਰ ਰਹੀਆਂ? ਕਿਉਂ ਇਹ ਇਸ ਤਰ੍ਹਾਂ ਦੇ ਜਦ ਕੰਮ ਹੁੰਦੇ ਆ, ਉਦੋਂ ਹੀ ਸਰਕਾਰਾਂ ਜਾਗਦੀਆਂ, ਪਹਿਲਾਂ ਕਿਉਂ ਨਹੀਂ ਤਦਾਦ ਹੁੰਦੇ?
ਪਹਿਲਾਂ ਵੀ ਸਿੱਖ ਕੌਮ ਦੇ ਉੱਪਰ ਅਟੈਕ ਕੀਤਾ ਗਿਆ ਕਮਿਊਨਿਟੀ ਦੇ ਉੱਤੇ, ਹੁਣ ਵੀ ਹਿੰਦੂ ਧਰਮ ਦੇ ਉੱਤੇ ਕੀਤਾ ਗਿਆ ਹੈ। ਕੀ ਕਹਿਣਾ ਚਾਹੋ, ਕੀ ਲੱਗ ਰਿਹਾ ਤੁਹਾਨੂੰ ਇਹ ਸਾਰਾ?
ਬਹੁਤ ਗਲਤ ਹੈ ਜੀ। ਮੈਂ ਕਹਿੰਦੀ ਹਾਂ ਕਿ ਆਪਾਂ ਸਾਰੇ ਕਹਿੰਦੇ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਹੈ ਭਾਈ। ਕਿਉਂ ਐਵੇਂ ਹੋ ਰਿਹਾ ਹੈ? ਕਿਉਂ ਆਪਾਂ ਮਾਰਨ ਲੱਗੇ? ਤੁਸੀਂ ਉਹਨਾਂ ਨੇ ਦੇਖਿਆ ਕਿ ਇਹ ਮੁਸਲਿਮ ਨਹੀਂ ਹੈ ਜਾਂ ਇਸਲਾਮ ਨਹੀਂ ਪੜ੍ਹ ਪਾ ਰਹੇ, ਇਸ ਲਈ ਉਹਨਾਂ ਨੇ ਗੋਲੀ ਮਾਰਤੀ। ਕੀ ਜਦ ਆਪਾਂ ਕਿਸੇ ਨੂੰ ਖੂਨ ਦਿੰਦੇ ਹੈ, ਆਪਾਂ ਚੈੱਕ ਕਰਦੇ ਹਾਂ ਕਿ ਕਿਸੇ ਮੁਸਲਮਾਨ ਦਾ ਖੂਨ ਹੈ ਜਾਂ ਕਿਸੇ ਹਿੰਦੂ ਦਾ ਖੂਨ ਹੈ? ਇਹ ਬਹੁਤ ਹੀ ਗਲਤ ਹੈ। ਅਸੀਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਤੇ ਅੱਜ ਇੱਥੇ ਸਾਰੇ ਇਕੱਠੇ ਹੋਏ ਹੈ, ਇਸੇ ਲਈ ਇਕੱਠੇ ਹੋਏ ਹੈ ਕਿ ਆਵਾਜ਼ ਉਠਾ ਸਕਣ ਕਿ ਸਰਕਾਰ ਹੈ ਸਖਤ ਕਦਮ ਲੈ ਸਕੇ, ਤਾਂ ਕਿ ਅਗਲੀ ਵਾਰ ਤੋਂ ਕੋਈ ਵੀ ਇਸ ਤਰ੍ਹਾਂ ਦੀ ਗਲਤੀ ਨਾ ਕਰੇ।
ਭਾਰਤ ਸਰਕਾਰ ਵੱਲੋਂ ਠੋਸ ਫੈਸਲਾ ਲਿਆ ਗਿਆ, 48 ਘੰਟਿਆਂ ਦੇ ਵਿੱਚ ਪਾਕਿਸਤਾਨੀਆਂ ਨੂੰ ਦੇਸ਼ ਛੱਡਣ ਲਈ ਆਖਿਆ ਗਿਆ, ਕੀ ਕਹੋਗੇ?
ਬਿਲਕੁਲ ਦੇਖਦੇ ਹਾਂ, ਅਸੀਂ ਸਾਰੇ ਵੇਟ ਕਰ ਰਹੇ ਹਾਂ ਕਿ ਜੋ ਸਰਕਾਰ ਨੇ ਕਿਹਾ ਸ਼ਾਇਦ ਉਹ ਪੂਰਾ ਕਰ ਸਕਣ। ਲੇਕਿਨ ਮੈਂ ਇਹ ਕਹਿਣਾ ਚਾਹੂੰਗੀ ਸਰਕਾਰ ਨੂੰ, ਜਿਹੜੀ ਜਾਨਾਂ ਗਈਆਂ, ਕੀ ਉਹ ਵਾਪਸ ਆਵਣਗੀਆਂ? ਜਿਹੜੇ ਮਾਂ ਦੇ ਬੱਚੇ ਗਏ ਹੈ, ਕੀ ਉਹ ਵਾਪਸ ਆਵਣਗੇ? ਜਿਹੜੀ ਇੱਕ ਲੇਡੀ ਜਿਹਦਾ ਵਿਆਹ 4 ਦਿਨ ਪਹਿਲਾਂ ਹੋਇਆ ਸੀ, ਕਿ ਉਹ ਲੈਫਟੀਨੈਂਟ ਵਾਪਸ ਆਊਗਾ? ਜਿਹੜਾ ਬੱਚਾ ਮੀਡੀਆ ਦੇ ਖੁਦ ਇੰਟਰਵਿਊ ਦੇ ਰਿਹਾ ਸੀ ਕਿ ਮੇਰੇ ਫਾਦਰ ਨੂੰ ਗੋਲੀਆਂ ਨਾਲ ਛੱਲਣੀ ਕਰਤਾ ਔਰ ਮੈਂ ਆਪਣੀ ਮਾਂ ਦੇ ਨਾਲ ਨੀਚੇ ਡਰਦਾ ਹੋਏ ਆ ਰਿਹਾ ਹੈ, ਕਿ ਉਹ ਬੱਚੇ ਦੇ ਮਨ ਵਿੱਚ ਜੋ ਸਦਮਾ ਲੱਗਿਆ ਹੈ, ਕਿ ਉਹ ਸਦਮਾ ਸਾਰੀ ਉਮਰ ਨਿਕਲ ਪਾਊਗਾ? ਕਿ ਉਹਦਾ ਪਿਓ ਵਾਪਸ ਆਊਗਾ? ਇਹ ਜਿਹੜੀਆਂ ਚੀਜ਼ਾਂ ਪਹਿਲਾਂ ਹੀ ਕੰਟਰੋਲ ਹੋਣੀਆਂ ਚਾਹੀਦੀਆਂ। ਕਿਉਂ ਜਦ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ, ਸਰਕਾਰਾਂ ਉਦੋਂ ਹੀ ਕਿਉਂ ਸਟੈਪ ਲੈਂਦੀਆਂ?